ਜ਼ਿਲ੍ਹਾ ਪੁਲਿਸ ਪ੍ਰਸਾਸਨ ਵੱਲੋਂ ਖਾਲਸੇ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਹੋਲੇ ਮਹੱਲੇ ਦੇ ਕੌਮੀ ਤਿਓਹਾਰ ਨੂੰ ਲੈ ਕੇ ਪੁੱਖਤਾ ਪ੍ਰਬੰਧ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਰੂਪਨਗਰ ਦੇ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਨੇ ਦੱਸਿਆ ਕਿ ਮੇਲਾ ਖੇਤਰ ਵਿੱਚ ਇੱਕਤੀ ਦੇ ਕਰੀਬ ਐਸੀਆਂ ਥਾਵਾਂ ਨੇ ਜਿਨ੍ਹਾਂ ਨੂੰ ਆਡੈਂਟੀਫਾਈ ਕੀਤਾ ਗਿਆ ਹੈ ਤੇ ਪੂਰੇ ਮੇਲਾ ਖੇਤਰ ਵਿੱਚ ਲਗਭਗ ਡੇਢ ਸੌ ਦੇ ਕਰੀਬ ਕੈਮਰੇ ਲਗਾਏ ਗਏ ਨੇ ਤੇ ਇਸ ਦਾ ਕੰਟਰੋਲ ਰੂਮ ਸ਼੍ਰੀ ਅਨੰਦਪੁਰ ਸਾਹਿਬ ਥਾਣੇ ਵਿੱਚ ਬਣਾਇਆ ਗਿਆ ਹੈ, ਜਿੱਥੇ ਚੌਵੀ ਘੰਟੇ ਇਨ੍ਹਾਂ ਕੈਮਰਿਆਂ ਤੇ ਨਿਗਾਹ ਬਣਾ ਕੇ ਰੱਖੀ ਗਈ ਹੈ। ਉਨ੍ਹਾਂ ਕਿਹਾ ਕਿ ਇਸ ਤੋਂ ਇਲਾਵਾ ਮੇਲਾ ਖੇਤਰ ਵਿੱਚ ਡਰੋਨ ਦਾ ਇਸਤੇਮਾਲ ਵੀ ਕੀਤਾ ਜਾ ਰਿਹਾ ਹੈ ਤਾਂ ਕਿ ਮੇਲਾ ਖੇਤਰ ਨੂੰ ਅਪਰਾਧ ਮੁਕਤ ਰੱਖਿਆ ਜਾ ਸਕੇ ਤੇ ਅਪਰਾਧਿਕ ਸੋਚ ਵਾਲੇ ਵਿਅਕਤੀਆਂ ਤੇ ਨਿਗਾਹ ਬਣਾਈ ਜਾ ਸਕੇ। ਉਨ੍ਹਾਂ ਕਿਹਾ ਕਿ ਹਾਲਾਂਕਿ ਜਗ੍ਹਾ ਜਗ੍ਹਾ ਤੇ ਪੁਲਿਸ ਤੈਨਾਤ ਹੈ, ਪਰ ਫਿਰ ਵੀ ਇਨ੍ਹਾਂ ਕੈਮਰਿਆਂ ਦੇ ਨਾਲ ਪੂਰੇ ਮੇਲੇ ਖੇਤਰ ਨੂੰ ਦੇਖਿਆ ਜਾ ਰਿਹਾ ਹੈ। ਤੁਸੀਂ ਸੁਣੋ ਇਸ ਮੌਕੇ ਉਨ੍ਹਾਂ ਨੇ ਕੀ ਕਿਹਾ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਬਿਲਕੁਲ ਜੀ, ਹੋਲਾ ਮੁਹੱਲਾ ਜਿਹੜਾ ਹੈਗਾ ਦੋ ਹਜ਼ਾਰ ਪੱਚੀ ਦਾ ਸਟਾਰਟ ਹੋ ਗਿਆ ਹੈਗਾ ਔਰ ਕਾਫੀ ਸੰਗਤਾਂ ਜਿਹੜੀਆਂ ਹੈਗੀਆਂ ਨੇ ਇੱਥੇ ਨਤਮਸਤਕ ਹੋਣ ਆ ਰਹੀਆਂ ਹੈਗੀਆਂ ਨੇ, ਜਿੱਥੇ ਆਪਾਂ ਪੁਲਿਸ ਡਿਪਲੋਇਮੈਂਟ ਕੀਤੀ ਹੋਈ ਹੈ, ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਹੋਏ ਨੇ, ਪੈਟਰੋਲਿੰਗਸ ਲਗਾਈਆਂ ਹੋਈਆਂ ਨੇ, ਸੈਕਟਰ ਡਿਊਟੀਆਂ ਲਗਾਈਆਂ ਹੋਈਆਂ ਨੇ। ਉੱਥੇ ਹੀ ਸਾਡੇ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਹੈਗਾ ਇਹ ਕੈਮਰੇ ਜਿਹੜੇ ਹੈਗੇ ਨੇ ਕੰਟਰੋਲ ਰੂਮ ਤੇ ਲਗਾਏ ਗਏ ਨੇ। ਟੋਟਲ ਇਕੱਤੀ ਪੁਆਇੰਟ ਜਿਹੜੇ ਹੈਗੇ ਨੇ ਆਪਾਂ ਆਈਡੈਂਟੀਫਾਈ ਕੀਤੇ ਨੇ ਸ਼ਹਿਰ ਵਿੱਚ ਔਰ ਉੱਤੇ ਕਰੀਬ ਡੇਢ ਸੌ ਦੇ ਕਰੀਬ ਕੈਮਰੇ ਲਗਾ ਕਰਕੇ ਲਗਾਤਾਰ ਜਿਹੜੀ ਹੈਗੀ ਹੈ ਚੌਕਸੀ ਰੱਖੀ ਜਾ ਰਹੀ ਹੈ। ਸਾਡੀ ਟੀਮ ਦਿਨ ਤੇ ਰਾਤ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਹੈਗੇ ਨੇ ਉਹ ਕੈਮਰਿਆਂ ਦੇ ਥਰੂ ਚੈੱਕ ਕਰ ਰਹੇ ਹੈਗੇ ਨੇ, ਜਿਹੜੇ ਬੰਦੇ ਆ ਰਹੇ ਹੈਗੇ ਨੇ ਉਹਨਾਂ ਦੇ ਵਿੱਚੋਂ ਕੋਈ ਬਲ- ਬੰਦਾ ਮਾੜਾ ਅਨਸਰ ਤੇ ਨਹੀਂ ਹੈਗਾ, ਕੋਈ ਕਿਸੇ ਤਰੀਕੇ ਦਾ ਕੋਈ ਅ, ਗ- ਗਲਤ ਗਤੀਵਿਧੀ ਕਰਨ ਵਾਲਾ ਤੇ ਨਹੀਂ ਹੈਗਾ, ਉਹ ਸਾਰੀ ਨਿਗਾਹ ਰੱਖੀ ਜਾ ਰਹੀ ਹੈਗੀ ਹੈ। ਇਸ ਤੋਂ ਇਲਾਵਾ ਮੌਕੇ ਤੇ ਜਿਹੜੇ ਸਾਡੇ ਮੁਲਿਸ ਪੁਲਿਸ ਮੁਲਾਜ਼ਮ ਵੀ ਜਿਹੜੇ ਡਿਊਟੀ ਕਰ ਰਹੇ ਹੈਗੇ ਨੇ, ਉਹਨਾਂ ਤੇ ਵੀ ਆਪਾਂ ਇਹਦੇ ਥਰੂ ਕੈਮਰਿਆਂ ਦੇ ਥਰੂ ਨਿਗਾਹ ਰੱਖਦੇ ਹਾਂ ਕਿ ਕਿੱਥੇ ਕਿਹੜਾ ਬੰਦਾ ਹੈਗਾ ਜਿਹੜਾ ਡਿਊਟੀ ਪ੍ਰੋਪਰਲੀ ਕਰ ਰਿਹਾ ਹੈਗਾ। ਜਿੱਥੇ ਨਹੀਂ ਹੁੰਦਾ ਹੈਗਾ, ਉੱਥੇ ਨਾਲ ਦੇ ਨਾਲ ਜਿਹੜਾ ਅਫਸਰ ਹੈਗਾ ਉਹਨੂੰ ਮੌਕੇ ਤੇ ਅ, ਹਦਾਇਤ ਕੀਤੀ ਜਾਂਦੀ ਹੈ ਕਿ ਡਿਊਟੀ ਜਿਹੜੀ ਹੈਗੀ ਹੈ ਉਹ ਮੁਸਤੈਦੀ ਦੇ ਨਾਲ ਕੀਤੀ ਜਾਵੇ। ਦੇਖੋ ਜੀ, ਸੀਸੀਟੀਵੀ ਕੈਮਰੇ ਜਿਹੜੇ ਹੈਗੇ ਨੇ ਇਹ ਸਾਡੇ ਵਾਸਤੇ ਸਪਲੀਮੈਂਟ ਹੈਗੇ ਨੇ ਔਰ ਮੋਸਟਲੀ ਜਿਹੜੇ ਪੁਆਇੰਟ ਹੈਗੇ ਨੇ ਉਹ ਇਹੋ ਜਿਹੇ ਪੁਆਇੰਟ ਹੈਗੇ ਨੇ ਜਿਹਦੇ ਨੇੜੇ ਤੇੜੇ ਸਾਡੀ ਪੁਲਿਸ ਡਿਪਲੋਇਮੈਂਟ ਹੈਗੀ, because ਕੋਈ ਮਾੜਾ ਅਨਸਰ ਕੈਮਰਿਆਂ ਨੂੰ ਵੀ ਨੁਕਸਾਨ ਨਾ ਪਹੁੰਚਾਵੇ, ਇਹ ਵੀ ਸਾਡੀ ਜ਼ਿੰਮੇਵਾਰੀ ਹੈਗੀ ਹੈ। ਤੇ ਜਿੱਥੇ ਸਾਡੀ ਪੁਲਿਸ ਡਿਪਲੋਇਮੈਂਟ ਹੈਗੀ ਹੈ, ਮੌਕੇ ਤੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪਾਰਕਿੰਗਸ ਜਾਂ ਪੈਟਰੋਲਿੰਗਸ ਬਾਰੇ ਦੱਸ ਰਹੇ ਹੈਗੇ ਆ। ਨਾਲ ਦੇ ਨਾਲ ਜਿਹੜੀ ਇਹ ਸਾਡੀ ਤੀਜੀ ਨਿਗਾਹ ਜਿਹੜੀ ਹੈਗੀ ਹੈ, ਇਹ ਨਿਗਾਹ ਰੱਖ ਰਹੀ ਹੈਗੀ ਕਿ ਕਿਹੜਾ ਬੰਦਾ ਜਿਹੜਾ ਹੈਗਾ ਉਹ ਲਾਅ ਜਿਹੜਾ ਹੈਗਾ ਉਹਨੂੰ ਅਬਾਈਡ ਨਹੀਂ ਕਰ ਰਿਹਾ ਹੈਗਾ ਔਰ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਬਿਲਕੁਲ, ਸਾਡੇ ਵੱਲੋਂ ਜਿਹੜਾ ਹੈਗਾ ਇੱਕ ਤੇ ਸਰਕਾਰੀ ਟੀਮ ਜਿਹੜੀ ਸਾਡੀ ਪੀਏਪੀ ਜਲੰਧਰ ਦੀ ਹੈਗੀ ਡਰੋਨ ਦੀ, ਉਹ ਲਗਾਈ ਗਈ ਹੈਗੀ ਹੈ, ਜਿਹਦੇ ਥਰੂ ਆਪਾਂ ਮੋਸਟਲੀ ਜਿਹੜਾ ਤਖਤ ਸਾਹਿਬ ਦਾ ਏਰੀਆ ਹੈਗਾ ਕਿ ਕੋਈ ਕੰਜੈਸ਼ਨ ਤੇ ਨਹੀਂ ਹੈਗਾ, ਕੋਈ ਟ੍ਰੈਫਿਕ ਦੀ ਦਿੱ- ਦਿੱਕਤ ਤੇ ਨਹੀਂ ਆ ਰਹੀ ਹੈ, ਉਹਨੂੰ ਨਿਗਾਹ ਰੱਖ ਰਹੇ ਹਾਂ। ਤੇ ਨਾਲ ਦੇ ਨਾਲ ਚਾਰ ਟੀਮਾਂ ਆਪਾਂ ਪ੍ਰਾਈਵੇਟ ਤੌਰ ਤੇ ਕੀਤੀਆਂ ਨੇ, ਜਿਨ੍ਹਾਂ ਦੇ ਥਰੂ ਆਪਾਂ ਜਿਹੜੇ ਰਸਤੇ ਸਾਡੇ ਅ, ਤਖਤ ਸਾਹਿਬ ਦੀ ਤਰਫ ਆ ਰਹੇ ਹੈਗੇ ਨੇ ਉਹਨਾਂ ਤੇ ਨਿਗਾਹ ਰੱਖ ਰਹੇ ਹਾਂ ਔਰ ਉੱਥੇ ਜਿਹੜੇ ਨਾਕੇ ਲੱਗੇ ਹੋਏ ਉਹਨਾਂ ਤੇ ਨਿਗਾਹ ਰੱਖ ਰਹੇ ਹਾਂ। ਬਿਲਕੁਲ ਜੀ, ਜਿਹੜਾ ਏਰੀਆ ਹੈਗਾ ਉਹਨੂੰ ਨੋ ਫਲਾਈਂਗ ਜ਼ੋਨ ਦੇ ਤੌਰ ਤੇ ਜਿਹੜਾ ਹੈਗਾ ਆਪਾਂ ਕਰਵਾਇਆ ਹੋਇਆ ਹੈਗਾ ਆਰਡਰ। ਇਹਦੇ ਵਾਸਤੇ ਆਪਾਂ ਵੱਖਰੇ ਤੌਰ ਤੇ ਪਰਮਿਸ਼ਨ ਲਈ ਹੋਈ ਹੈ ਜਿਹੜੀ ਫ- ਆਪਾਂ ਡਰੋਨ ਫਲਾਈ ਕਰ ਰਹੇ ਹੈਗੇ ਆ।